ਦਰਬਾਰ ਸਾਹਿਬ ਆਏ ਆ, ਸਾਡੀ ਫਿਲਮ ਆ ਰਹੀ ਆ। ਅਸੀਂ ਗੁਰੂ ਦੀ ਨਗਰੀ 'ਚ ਬਲੇਸਿੰਗਸ ਲੈਣ ਆਏ ਆ। ਸਾਡੀ Ik Kudi ਫਿਲਮ ਆ ਰਹੀ ਆ ਤੇ ਮੈਂ ਚਾਹੁੰਦੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੁਪਰ ਹਿੱਟ ਹੋ ਜਾਏ।
ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਜਦੋਂ ਦੇ ਤੁਸੀਂ ਬਿਗ ਬੋਸ 'ਚ ਗਏ ਜੇ, ਹੁਣ ਤੁਹਾਡਾ ਬ੍ਰਦਰ ਗਿਆ ਬਿਗ ਬੋਸ 'ਚ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ। ਪਹਿਲਾਂ ਮੈਂ ਗਈ ਸੀ, ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾਂ ਲਾ ਰਿਹਾ ਤੇ ਮੈਂ ਚਾਹੁੰਦੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ, ਆਪਣੇ ਘਰ ਦਾ ਬੰਦਾ।
ਇਹ ਪੰਜਾਬੀ ਫਿਲਮ ਹੈ ਜੀ, ਪਹਿਲਾਂ ਵੀ ਤੁਹਾਡੀ ਫਿਲਮ ਆਈਆਂ ਨੇ। ਕਿੰਨਾ ਕੁ ਪਿਆਰ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਕੋਲ ਕਿ ਤੁਹਾਡੀ ਇਸ ਫਿਲਮ ਨੂੰ ਪਿਆਰ ਮਿਲੇ?
ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ। ਇਹਦੇ 'ਚ ਤੁਹਾਨੂੰ 1950 ਤੋਂ 2025 ਦੀ ਸਟੋਰੀ ਆ, ਤੁਹਾਨੂੰ ਦੇਖਣ 'ਚ ਬਹੁਤ ਸਾਰੇ ਸ਼ੇਡਸ ਆ, ਤੁਹਾਨੂੰ ਦੇਖਣ 'ਚ ਮਜ਼ਾ ਆਊਗਾ।
ਇਹ ਸਾਰੀ ਸ਼ੂਟ ਇੰਡੀਆ 'ਚ ਹੋਈ ਕਿ ਇੰਡੀਆ ਤੋਂ ਬਾਹਰ ਵੀ ਹੋਈ ਹੈ?
ਆਪਣੇ ਚੰਡੀਗੜ੍ਹ 'ਚ ਹੋਈ ਹੈ ਸਾਰੀ ਸ਼ੂਟ ਐਂਡ ਪੂਰਾ ਵਧੀਆ ਆਪਣਾ ਮਾਹੌਲ ਆ, ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ।
ਪੰਜਾਬ ਤੇ ਮੈਡਮ ਹੜ੍ਹ ਆਏ ਹੈ, ਵੱਡੀ ਗਿਣਤੀ ਤੇ ਫਿਲਮ ਇੰਡਸਟਰੀ ਦੇ ਲੋਕਾਂ ਨੇ ਜ਼ਮੀਨੀ ਪੱਧਰ ਤੇ ਆ ਕੇ ਮਦਦ ਕੀਤੀ ਹੈ। ਕਿਵੇਂ ਦੇਖਦੇ ਹੋ ਤੁਸੀਂ ਪੰਜਾਬ ਦੇ ਕਲਾਕਾਰਾਂ ਨੂੰ?
ਸੀ ਜਦੋਂ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਐਂਡ ਮੈਂ ਵੀ ਪੂਰੀ ਕੋਸ਼ਿਸ਼ ਕੀਤੀ ਸੀ ਆਪਣੀ ਐਂਡ ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਕੀਤਾ। ਤੇ ਦੂਸਰੀ ਗੱਲ, ਪਹਿਲਾਂ ਸਾਡੀ ਫਿਲਮ 19 ਸਤੰਬਰ ਨੂੰ ਆਉਣੀ ਸੀ, ਪੰਜਾਬ ਦੇ ਹਾਲਾਤਾਂ ਕਰਕੇ ਇਹ 31 ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ।
ਠੀਕ ਹੈ।